ਪਿਆਰੇ ਸਰੋਤਿਓ, ਸਤਿ ਸ੍ਰੀ ਅਕਾਲ। ਮੈਂ Dr Malkeet Singh PATTI। ਅੱਜ ਆਪਾਂ ਗੱਲ ਕਰਦੇ ਹਾਂ ਬਰਸਾਤੀ ਮੌਸਮ ਦੇ ਕਾਰਨ ਜਿਹੜੀਆਂ ਬਿਮਾਰੀਆਂ ਫੈਲਦੀਆਂ ਨੇ, ਖਾਸ ਕਰ ਹੜ੍ਹਾਂ ਦੇ ਦੌਰਾਨ ਕਈ ਤਰ੍ਹਾਂ ਦੇ ਕੀੜੇ ਮਕੌੜੇ, ਮੱਛਰ, ਮੱਖੀਆਂ ਜਾਂ ਹੋਰ ਜੀਵਾਣੂ, ਬੈਕਟੀਰੀਆ, ਵਾਇਰਸ ਫੈਲ ਕੇ ਜੋ ਬਿਮਾਰੀਆਂ ਫੈਲ ਜਾਂਦੀਆਂ ਨੇ, ਉਹਨਾਂ ਬਾਰੇ ਆਪਾਂ ਥੋੜ੍ਹੀ ਜਿਹੀ ਗੱਲ ਕਰਦੇ ਹਾਂ। ਦੋ ਚਾਰ ਬਿਮਾਰੀਆਂ ਜਿਹੜੀਆਂ ਮੁੱਖ ਫੈਲਦੀਆਂ ਨੇ, ਕਿਉਂਕਿ ਮਾਨਸੂਨ ਦੇ ਦਿਨਾਂ ਦੇ ਵਿੱਚ ਕਾਫੀ ਬੈਕਟੀਰੀਆ, ਵਾਇਰਸ ਜਾਂ ਹੋਰ ਪਰਜੀਵੀ ਜਿਹੜੇ ਨੇ, ਉਹਨਾਂ ਦੇ ਪ੍ਰਜਨਨ ਜਿਹੜੇ ਉਹਨਾਂ ਦੇ ਵਿੱਚ ਵਾਧਾ ਹੋ ਜਾਂਦਾ, ਜਿਨ੍ਹਾਂ ਦੇ ਨਾਲ ਹਜ਼ਾਰਾਂ ਲੋਕਾਂ ਨੂੰ ਬਿਮਾਰੀਆਂ ਲੱਗ ਜਾਂਦੀਆਂ। ਉਹਨਾਂ ਬਾਰੇ ਆਪਾਂ ਥੋੜ੍ਹੀ ਜਿਹੀ ਗੱਲ ਕਰਦੇ ਹਾਂ। ਜਿਵੇਂ ਡੇਂਗੂ, ਡੇਂਗੂ ਦਾ ਨਾਂ ਤੁਸੀਂ ਸੁਣਿਆ ਹੋਏਗਾ, ਡੇਂਗੂ ਫੀਵਰ। ਹੁਣ ਡੇਂਗੂ ਫੀਵਰ ਕਿਵੇਂ ਹੁੰਦਾ? ਇੱਕ ਮੱਛਰ ਏਡੀਸ, ਇੱਕ ਏਡੀਜ਼ ਮੱਛਰ ਦੁਆਰਾ ਫੈਲਣ ਵਾਲਾ ਇੱਕ ਵਾਇਰਲ ਇਨਫੈਕਸ਼ਨ ਕਾਰਨ ਹੁੰਦਾ, ਜੋ ਖੜ੍ਹੇ ਪਾਣੀ ਦੇ ਵਿੱਚ ਪ੍ਰਜਨਨ ਕਰਦਾ, ਫੈਲਦਾ, ਉੱਥੇ ਅੰਡੇ ਦਿੰਦਾ, ਉੱਥੋਂ ਇਹ ਵੱਧਦਾ ਫੁੱਲਦਾ ਅਤੇ ਫਿਰ ਮੀਂਹ ਦੇ ਪਾਣੀ ਦੇ ਵਿੱਚੋਂ ਜਿਵੇਂ ਛੱਪੜ ਵਗੈਰਾ ਹੁੰਦੇ ਨੇ ਜਾਂ ਹੋਰ ਪਾਣੀ ਜਿੱਥੇ ਖੜ੍ਹ ਜਾਂਦਾ, ਤਾਂ ਉਹ ਫਿਰ ਘਾਤਕ ਬਿਮਾਰੀਆਂ ਜਿਹੜੀਆਂ ਉੱਥੋਂ ਅੱਗੇ ਉਹ ਫੈਲ ਜਾਂਦੀਆਂ ਨੇ। ਇਹਦੇ ਲੱਛਣ ਹੁੰਦੇ ਆ ਡੇਂਗੂ ਫੀਵਰ ਦੇ, ਅਚਾਨਕ ਬਹੁਤ ਜ਼ਿਆਦਾ ਬੁਖਾਰ ਆ ਜਾਂਦਾ, ਅੱਖਾਂ ਦੇ ਪਿਛਲੇ ਪਾਸੇ ਦਰਦ ਹੁੰਦੀ ਹੈ ਬਹੁਤ ਜ਼ਿਆਦਾ ਅਤੇ ਸਿਰ ਦੇ ਵਿੱਚ ਦਰਦ ਹੁੰਦੀ ਹੈ, ਜੋੜਾਂ ਦੇ ਵਿੱਚ ਦਰਦ ਹੁੰਦੀ ਹੈ, ਮਸਲਸ ਬਹੁਤ ਜ਼ਿਆਦਾ ਦਰਦ ਕਰਦੇ ਨੇ। ਇਹਨੂੰ ਅਸੀਂ ਬਰੋਕਵੇਨ ਫੀਵਰ ਜਿਹੜਾ ਉਹ ਵੀ ਕਹਿ ਦਿੰਦੇ ਹਾਂ। ਚਮੜੀ ਦੇ ਉੱਪਰ ਧੱਫੜ ਵੀ ਕਈਆਂ ਕੇਸਿਸ ਦੇ ਵਿੱਚ ਪੈ ਜਾਂਦੇ ਨੇ, ਥਕਾਵਟ ਬਹੁਤ ਹੋ ਜਾਂਦੀ ਹੈ, ਕਮਜ਼ੋਰੀ ਹੋ ਜਾਂਦੀ ਹੈ, ਉਲਟੀ ਹੋ ਜਾਂਦੀ ਹੈ। ਇਹਦੇ ਤੋਂ ਬਚਾਅ ਅਸੀਂ ਕਿਵੇਂ ਕਰ ਸਕਦੇ ਹਾਂ? ਆਪਣੇ ਘਰ ਦੇ ਆਲੇ ਦੁਆਲੇ ਸਫਾਈ ਰੱਖਣੀ, ਜਿਹੜੀਆਂ ਸਾਵਧਾਨੀਆਂ, ਮੱਛਰ ਭਜਾਉਣ ਵਾਲੀਆਂ ਕਰੀਮਾਂ ਜਾਂ ਮੱਛਰਦਾਨੀਆਂ ਦੀ ਵਰਤੋਂ ਕਰਨੀ, ਪੂਰੀਆਂ ਬਾਹਾਂ ਦੇ ਕੱਪੜੇ ਪਹਿਨ ਕੇ ਰੱਖਣੇ, ਜਾਣੀ ਕਿ ਆਪਣੇ ਜੁਰਾਬਾਂ ਵਗੈਰਾ ਪਾ ਕੇ ਰੱਖਣੀਆਂ, ਪੈਂਟ ਪਜਾਮਾ ਪੂਰਾ ਲੱਤਾਂ ਨੂੰ ਕਵਰ ਕਰਕੇ ਰੱਖਣਾ, ਕਾਲਰਸ ਨੂੰ ਵੀ ਬੰਦ ਕਰਕੇ ਆਪਣੇ ਕੰਨਾਂ ਵਗੈਰਾ ਦੀ ਬੈਕ ਸਾਈਡ ਦਾ ਵੀ ਪੂਰਾ ਧਿਆਨ ਰੱਖਣਾ ਕਿ ਮੱਛਰ ਕੱਟ ਨਾ ਜਾਵੇ। ਅਤੇ ਅਗਰ ਤੁਹਾਨੂੰ ਜ਼ਿਆਦਾ ਬੁਖਾਰ ਹੁੰਦਾ ਤਾਂ ਡਾਕਟਰ ਦੀ ਸਲਾਹ ਲੈ ਕੇ ਦਵਾਈ ਜਾਂ ਹੋਰ ਸਾਵਧਾਨੀਆਂ ਜਿਹੜੇ ਡਾਕਟਰ ਤੁਹਾਡੇ ਤੁਹਾਨੂੰ ਦਿੰਦੇ ਨੇ, ਉਹਨਾਂ ਬਾਰੇ ਵੀ ਸਾਨੂੰ ਟਾਈਮ ਨਾਲ ਸੋਚਣਾ ਚਾਹੀਦਾ। ਹੁਣ ਇੱਕ ਹੋਰ ਬਿਮਾਰੀ ਹੁੰਦੀ ਆ ਲੈਪਟੋਸਪਾਇਰੋਸਿਸ। ਹੁਣ ਇਹ ਵੀ ਇੱਕ ਉਹ ਬਿਮਾਰੀ ਆ ਜਿਹੜੀ ਜਿਵੇਂ ਇਨਫੈਕਸ਼ਨ ਵਾਲੇ ਜਿਹੜੇ ਜਾਨਵਰ, ਖਾਸ ਕਰ ਜਿਵੇਂ ਚੂਹੇ, ਉਹਨਾਂ ਦੇ ਪਿਸ਼ਾਬ ਦੇ ਰਾਹੀਂ ਜਦੋਂ ਫਿਰ ਪਾਣੀ ਦੇ ਵਿੱਚ ਇਨਫੈਕਟਡ ਚੂਹਿਆਂ ਦਾ ਜਿਹੜਾ ਯੂਰਿਨ ਪਾਣੀ ਦੇ ਨਾਲ ਫਿਰ ਉਹ ਅੱਗੇ ਫੈਲਦੀ ਹੈ।
ਇਹਦੇ ਵਿੱਚ ਵੀ ਕਿਹੜੀਆਂ ਨਿਸ਼ਾਨੀਆਂ ਸਾਨੂੰ ਆਉਂਦੀਆਂ ਨੇ? ਬੁਖਾਰ, ਠੰਡ ਲੱਗਣੀ, ਮਸਲ ਦਰਦ, ਸਾਡੇ ਕਾਫ ਮਸਲ ਜਿਹੜੇ ਉਹਦੇ ਵਿੱਚ ਬਹੁਤ ਜ਼ਿਆਦਾ ਦਰਦ ਹੁੰਦੀ ਹੈ, ਉਲਟੀਆਂ ਹੋ ਜਾਣੀਆਂ, ਲੂਜ਼ ਮੋਸ਼ਨ ਲੱਗ ਜਾਣੇ, ਅੱਖਾਂ ਲਾਲ ਹੋ ਜਾਣੀਆਂ ਜਾਂ ਹੋਰ ਕਈ ਤਰ੍ਹਾਂ ਦੇ। ਕਈ ਵਾਰੀ ਸਾਡੇ ਜਿਗਰ ਦੇ ਉੱਪਰ ਵੀ ਇਹ ਜਿਗਰ ਨੂੰ ਖਰਾਬ ਕਰਦੇ ਨੇ, ਗੁਰਦਿਆਂ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਉਂਦੇ ਨੇ। ਇਹਨਾਂ ਦੀ ਵੀ ਸਾਵਧਾਨੀ ਵਾਸਤੇ ਸਾਨੂੰ ਕੀ ਨਹੀਂ, ਹੜ੍ਹ ਵਾਲੇ ਇਲਾਕਿਆਂ ਦੇ ਵਿੱਚ ਨੰਗੇ ਪੈਰੀਂ ਨਾ ਤੁਰੋ। ਆਪਣਿਆਂ ਪੈਰਾਂ ਨੂੰ ਚੰਗੀ ਤਰ੍ਹਾਂ ਬੂਟਾਂ ਦੇ ਨਾਲ ਜਾਂ ਹੋਰ ਜੋ ਵੀ ਤੁਸੀਂ ਸ਼ੂਜ਼, ਗੁਰਗਾਬੀ ਜਾਂ ਕੋਈ ਪਹਿਨਦੇ ਹੋ, ਉਹਨਾਂ ਦੇ ਨਾਲ ਕਵਰ ਕਰਕੇ ਰੱਖੋ, ਕਿਉਂਕਿ ਗੰਦੇ ਪਾਣੀ ਦੇ ਵਿੱਚ ਜਾਂ ਖਾਸ ਕਰਕੇ ਜਿਹੜਾ ਚਿੱਕੜ, ਦਲਦਲ ਜਾਂ ਮੀਂਹ ਤੋਂ ਬਾਅਦ 'ਚ ਵੀ ਜਿਹੜੀ ਜਾਂ ਫਲੱਡ ਜਦੋਂ ਸਾਡੇ ਤੁਹਾਡੇ ਏਰੀਏ ਦੇ ਵਿੱਚੋਂ ਲੰਘ ਜਾਂਦੇ ਨੇ, ਉੱਥੇ ਸੜਕਾਂ ਦੇ ਕੰਢੇ ਜਿਹੜੀ ਗਾਰ ਮਿੱਟੀ ਇਕੱਠੀ ਹੋਈ ਰਹਿੰਦੀ ਹੈ, ਉਹਦੇ ਤੋਂ ਵੀ ਇਹ ਬਿਮਾਰੀਆਂ ਫੈਲ ਜਾਂਦੀਆਂ। ਆਪਣੇ ਜ਼ਖਮਾਂ ਨੂੰ ਢੱਕ ਕੇ ਰੱਖੋ, ਕਵਰ ਕਰਕੇ ਰੱਖੋ ਜ਼ਖਮਾਂ ਨੂੰ। ਸ਼ੂਜ਼ ਵਗੈਰਾ ਆਪਣੇ ਪ੍ਰੋਪਰ ਪਹਿਨ ਕੇ ਰੱਖੋ, ਜੁੱਤੇ ਜਿਹੜਾ ਵਾ, ਜਾਂ ਜਿੱਥੇ ਵੀ ਹੜ੍ਹ ਨਾਲ ਖੇਤਰ ਪ੍ਰਭਾਵਿਤ ਨੇ, ਦੂਸ਼ਿਤ ਹੋਏ ਨੇ, ਉੱਥੇ ਅਗਰ ਤੁਹਾਨੂੰ ਲੱਛਣ ਨਜ਼ਰ ਆਉਂਦੇ ਨੇ ਇੱਦਾਂ ਦੇ ਕੋਈ ਵੀ, ਤਾਂ ਆਪਣੇ ਡਾਕਟਰ ਦੀ ਸਲਾਹ ਜ਼ਰੂਰ ਲਓ। ਉਸ ਤੋਂ ਬਾਅਦ ਫਿਰ ਕੀ ਹੁੰਦਾ ਕਿ ਟਾਈਫਾਈਡ ਟਾਈਫਾਈਡ ਬੁਖਾਰ ਵੀ ਇਹਨਾਂ ਦਿਨਾਂ ਦੇ ਵਿੱਚ ਕਾਫੀ ਕਈ ਵਾਰੀ ਫੈਲ ਜਾਂਦਾ ਬਰਸਾਤ ਦੇ ਮੌਸਮ ਦੌਰਾਨ, ਖਾਸ ਕਰਕੇ ਜਿਹੜਾ ਅਸ਼ੁੱਧ ਅਸੀਂ ਭੋਜਨ ਲੈਂਦੇ ਹਾਂ, ਕੋਈ ਪਾਣੀ ਖਰਾਬ ਹੋਇਆ, ਭੋਜਨ ਹੋਰ ਖਰਾਬ ਹੋਇਆ ਜਿਹੜਾ ਵਾ, ਉਹਦੇ ਵਿੱਚ ਵੀ ਕਈ ਤਰ੍ਹਾਂ ਦੇ ਜਿਹੜੇ ਸਾਨੂੰ ਜਿਵੇਂ ਟਾਈਫਾਈਡ ਦੇ ਜੀਵਾਣੂ ਮਿਲ ਜਾਂਦੇ। ਸੋ ਸਫਾਈ ਦਾ ਧਿਆਨ ਰੱਖਣਾ ਚਾਹੀਦਾ। ਹੁਣ ਨਿਸ਼ਾਨੀਆਂ ਕਿਵੇਂ ਆਉਂਦੀਆਂ ਨੇ? ਬੁਖਾਰ ਜੋ ਲੰਮੇ ਸਮੇਂ ਤੱਕ ਰਹਿੰਦਾ, ਪੇਟ ਵਿੱਚ ਦਰਦ ਹੋ ਸਕਦੀ ਹੈ, ਕਬਜ਼ ਵੀ ਹੋ ਸਕਦੀ ਹੈ, ਲੂਜ਼ ਮੋਸ਼ਨ ਵੀ ਲੱਗ ਸਕਦੇ ਆ, ਕਮਜ਼ੋਰੀ ਹੋ ਸਕਦੀ ਹੈ, ਭੁੱਖ ਲੱਗਣੀ ਘੱਟ ਸਕਦੀ ਹੈ। ਇਹ ਤੋਂ ਬਚਾਅ ਵਾਸਤੇ ਸਾਨੂੰ ਸਾਵਧਾਨੀਆਂ ਜਿਹੜੀਆਂ ਵਰਤਣੀਆਂ ਪੈਂਦੀਆਂ ਨੇ, ਸਾਫ ਸੁਥਰਾ ਫਿਲਟਰ ਵਾਲਾ ਜਾਂ ਉਬਾਲਿਆ ਹੋਇਆ ਪਾਣੀ ਪੀਣਾ ਚਾਹੀਦਾ। ਘਰ ਦੇ ਵਿੱਚ ਬਣਾਇਆ ਸਾਫ ਸੁਥਰਾ ਖਾਣਾ ਖਾਣਾ ਚਾਹੀਦਾ, ਬਾਹਰੋਂ ਖਾਣਾ ਨਹੀਂ ਚਾਹੀਦਾ। ਸਟਰੀਟ ਫੂਡ ਖਾਸ ਕਰਕੇ ਜਿੱਥੇ ਸਫਾਈ ਨਾਲ ਭੋਜਨ ਨਹੀਂ ਤਿਆਰ ਹੋਇਆ, ਉਹ ਨਹੀਂ ਖਾਣਾ ਚਾਹੀਦਾ, ਕਿਉਂਕਿ ਬਾਹਰ ਦਾ ਬਣਿਆ ਜਿੰਨਾ ਵੀ ਭੋਜਨ ਆ, ਉਹਦੇ ਵਿੱਚ ਕੋਈ ਨਾ ਕੋਈ ਜ਼ਿਆਦਾ ਇਨਫੈਕਸ਼ਨ ਦੇ ਚਾਂਸਸ ਹੋ ਜਾਂਦੇ ਆ। ਉਹ ਫਿਰ ਅਗਰ ਤੁਹਾਨੂੰ ਇੱਦਾਂ ਦੀਆਂ ਨਿਸ਼ਾਨੀਆਂ ਆਉਂਦੀਆਂ ਨੇ ਤਾਂ ਆਪਣੇ ਡਾਕਟਰ ਦੀ ਸਲਾਹ ਜ਼ਰੂਰ ਲਓ। ਡਾਕਟਰ ਫਿਰ ਲੋੜੀਂਦੇ ਟੈਸਟ ਵਗੈਰਾ ਕਰਵਾ ਕੇ ਤਾਂ ਜੋ ਇਨਡੋਰ ਦੀ ਜਾਂ ਆਊਟਡੋਰ ਦੀ ਜੋ ਵੀ ਟਰੀਟਮੈਂਟ ਹੈ, ਜੋ ਪ੍ਰੀਵੈਂਸ਼ਨ ਆ, ਜੋ ਡਾਈਟ ਪਲਾਨਸ ਆ, ਉਹ ਤੁਹਾਨੂੰ ਦੱਸ ਦਿੰਦੇ ਨੇ। ਇਸ ਤੋਂ ਬਾਅਦ ਇੱਕ ਮਲੇਰੀਆ। ਮਲੇਰੀਆ ਵੀ ਇੱਕ ਆਮ ਬਿਮਾਰੀ ਹੈ ਜਿਹੜੀ ਇੱਦਾਂ ਫੈਲਦੀ ਆ। ਡੇਂਗੂ ਦੇ ਤਰ੍ਹਾਂ ਹੀ ਮਲੇਰੀਆ ਵੀ ਮੱਛਰ ਦੇ ਕੱਟਣ ਨਾਲ ਹੁੰਦਾ, ਖਾਸ ਕਰਕੇ ਮਾਦਾ ਐਨੋਫਿਲੀਜ਼ ਇੱਕ ਮੱਛਰ ਹੁੰਦਾ ਜਿਹੜਾ ਮੌਨਸੂਨਾਂ ਦੇ ਦਿਨਾਂ ਦੇ ਵਿੱਚ ਉਹ ਵੱਧਦਾ ਫੁੱਲਦਾ, ਉਹਦੇ ਪ੍ਰਜਨਨ ਜਿਹੜੇ।
ਹੁਣ ਇਹਦੇ ਵਿੱਚ ਵੀ ਸ ਕਿਹੜੀਆਂ ਨਿਸ਼ਾਨੀਆਂ ਨੇ ਜਿਨ੍ਹਾਂ ਦੇ ਮਲੇਰੀਏ ਬੁਖਾਰ ਦੀਆਂ? ਠੰਡ ਲੱਗ ਕੇ ਬੁਖਾਰ ਚੜ੍ਹਦਾ ਬਹੁਤ ਜ਼ਿਆਦਾ ਤੇਜ਼, ਕਈ ਵਾਰੀ ਪਸੀਨਾ ਬਹੁਤ ਜ਼ਿਆਦਾ ਆ ਜਾਂਦਾ, ਤਰੇਲੀਆਂ ਆ ਜਾਂਦੀਆਂ, ਸਿਰ ਦਰਦ ਹੁੰਦੀ ਆ, ਉਲਟੀ ਆ ਜਾਂਦੀ ਹੈ, ਮਸਲ ਦੇ ਵਿੱਚ ਦਰਦ ਬਹੁਤ ਜ਼ਿਆਦਾ ਹੁੰਦੀ ਹੈ। ਉਲਟੀਆਂ ਦੇ ਨਾਲ ਨਾਲ ਕਈ ਵਾਰੀ ਲੂਜ਼ ਮੋਸ਼ਨਸ ਵੀ ਆ ਜਾਂਦੇ ਆ। ਇਹ ਕਾਮਨ ਸਿੰਪਟਮ ਨੇ ਸ਼ੁਰੂਆਤੀ ਜਿਹੜੇ। ਹੁਣ ਇਹਦੇ ਵਾਸਤੇ ਵੀ ਸਾਨੂੰ ਸਾਵਧਾਨੀਆਂ ਉਹੀ ਲਗਭਗ ਰੱਖਣੀਆਂ ਪੈਂਦੀਆਂ ਕਿ ਪਾਣੀ ਨੂੰ ਆਪਣੀ ਛੱਤਾਂ 'ਤੇ ਜਾਂ ਘਰਾਂ ਦੇ ਅੰਦਰ ਬਾਹਰ ਗਮਲਿਆਂ ਦੇ ਵਿੱਚ ਜਾਂ ਕੂਲਰਾਂ ਦੇ ਵਿੱਚ ਖੜ੍ਹਾ ਨਾ ਰਹਿਣ ਦਿਓ। ਜਾਂ ਤੁਸੀਂ ਪੰਛੀਆਂ ਨੂੰ ਪਾਣੀ ਪਾਉਂਦੇ ਹੋ ਜਾਂ ਤੁਸੀਂ ਕੂਲਰਾਂ ਦੇ ਵਿੱਚ ਪਾਣੀ ਪਾਉਂਦੇ ਹੋ, ਉਹਨਾਂ ਨੂੰ ਸੁਕਾਓ, ਪਾਣੀ ਬਦਲਦੇ ਰਹੋ ਉੱਥੋਂ, ਧੁੱਪ ਲਵਾਓ, ਹਵਾ ਲਵਾਓ ਉਹਨਾਂ ਨੂੰ। ਉੱਪਰ ਜਿਹੜੇ ਕੋਈ ਘਰ ਦੇ ਵਿੱਚ ਤੁਹਾਡੇ ਵਾਧੂ ਫਾਲਤੂ ਜਿਹੜੇ ਬਰਤਨ ਪਏ ਹੁੰਦੇ ਆ ਜਾਂ ਕੋਈ ਟਾਇਰ ਵਗੈਰਾ ਪਏ ਹੁੰਦੇ, ਉਹਨਾਂ ਦੇ ਵਿੱਚ ਵੀ ਪਾਣੀ ਨਹੀਂ ਇਕੱਠਾ ਹੋਣਾ ਚਾਹੀਦਾ। ਉਹਨਾਂ ਨੂੰ ਹਿਲਾ ਕੇ ਪਾਣੀ ਉਹਨਾਂ ਦੇ ਵਿੱਚੋਂ ਪਾਸੇ ਡੋਲ੍ਹਦੇ ਰਹੋ, ਉਹਨਾਂ ਨੂੰ ਸੁਕਾਉਂਦੇ ਰਹੋ ਤਾਂ ਕਿ ਉੱਥੇ ਮੱਛਰ ਨਾ ਫੈਲ ਸਕੇ। ਆਪਣੇ ਘਰਾਂ ਦੇ ਅੰਦਰ ਵੀ ਜਿਹੜੇ ਕੋਈ ਸਿੱਲੇ, ਇੱਥੋਂ ਤੱਕ ਜਿਹੜੇ ਸਿੱਲ ਵਾਲੇ ਗਮਲੇ ਹੁੰਦੇ ਆ ਜਿਨ੍ਹਾਂ ਦੇ ਵਿੱਚ ਤੁਸੀਂ ਪਾਣੀ ਪਾਉਂਦੇ ਹੋ, ਲੇਕਿਨ ਉਹ ਪਾਣੀ ਖੜ੍ਹਦਾ ਤਾਂ ਨਹੀਂ ਸਿੱਲਾ, ਉੱਥੇ ਵੀ ਕਈ ਵਾਰੀ ਇਹ ਮੱਛਰ ਫੈਲ ਜਾਂਦਾ। ਘਰਾਂ ਦੇ ਅੰਦਰ ਵੀ ਸਾਨੂੰ ਆਪਣੀ ਸਫਾਈ ਦਾ ਧਿਆਨ ਰੱਖਣਾ ਪੈਂਦਾ, ਉਹ ਮੱਛਰ ਨੂੰ ਭਜਾਉਣ ਵਾਲੀਆਂ ਕਰੀਮਾਂ, ਧੂਫ, ਉਹਨਾਂ ਦੀ ਵਰਤੋਂ ਕਰਨੀ ਪੈਂਦੀ ਹੈ। ਘਰਾਂ ਦੇ ਬਾਹਰ ਵੀ ਜਿਹੜੇ ਤੁਹਾਡੇ ਕੋਈ ਟੈਂਕਸ ਨੇ ਪਾਣੀ ਦੇ, ਉਹ ਵੇਸਟ ਆ ਜਾਂ ਕੋਈ ਸੀਵਰੇਜ ਦਾ ਕੋਈ ਜਾਂ ਕੋਈ ਵਾਟਰ ਸਪਲਾਈ ਦੀ ਪਾਣੀ ਲੀਕੇਜ ਹੈ, ਉਹਨੂੰ ਵੀ ਜਿਹੜਾ ਵਾ ਸਾਨੂੰ ਉਹ ਮੱਛਰ ਮਾਰਨ ਵਾਲੀਆਂ ਦਵਾਈਆਂ ਉਹਦੇ ਵਿੱਚ ਪਾ ਕੇ ਜਾਂ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਦੀ ਜਿਹੜੀ ਬਰੀਡਿੰਗ ਆ ਮੱਛਰ ਦੀ, ਉਹ ਰੋਕਣੀ ਪੈਂਦੀ ਹੈ। ਅਗਰ ਤੁਹਾਨੂੰ ਇਹਦੇ ਤੋਂ ਇਲਾਵਾ ਵੀ ਕੋਈ ਨਜ਼ਰ ਆਉਂਦੇ ਨੇ ਸਿੰਪਟਮ ਕੋਈ ਸਵੀਅਰ ਕੇਸਸ ਦੇ ਵਿੱਚ, ਤਾਂ ਜਾ ਕੇ ਆਪਣੇ ਟਾਈਮ ਨਾਲ ਡਾਕਟਰ ਦੀ ਸਲਾਹ ਦੇ ਨਾਲ ਜੋ ਵੀ ਦਵਾਈਆਂ ਵਗੈਰਾ ਉਹ ਡਾਕਟਰ ਦੀ ਸਲਾਹ ਨਾਲ ਹੀ ਤੁਸੀਂ ਲਓ ਤਾਂ ਵਧੀਆ ਰਹੇਗਾ। ਹੁਣ ਕਾਮਨਲੀ ਕਈ ਵਾਰੀ ਵਾਇਰਲ ਜਾਂ ਕੋਈ ਫਲੂ ਵਗੈਰਾ ਆ ਜਾਂਦਾ, ਵਾਇਰਲ ਫੀਵਰ, ਫਲੂ ਜਾਂ ਵਾਇਰਲ ਗੈਸਟਰੋਐਂਟਰਾਈਟਿਸ ਜਾਂ ਕੋਈ ਅੱਖਾਂ ਦੀਆਂ ਬਿਮਾਰੀਆਂ ਜਿਹੜੀਆਂ ਉਹ ਉਹ ਵੀ ਇਹਨਾਂ ਦਿਨਾਂ ਦੇ ਵਿੱਚ ਆ ਜਾਂਦੀਆਂ ਨੇ, ਕਿਉਂਕਿ ਇਹ ਵੀ ਕਾਫੀ, ਕਿਉਂਕਿ ਮੌਸਮੀ ਫਲੂ ਜਿਹੜਾ ਹੈਗਾ ਜਾਂ ਵਾਇਰਲ ਫੀਵਰ, ਇਹ ਜਦੋਂ ਤਾਪਮਾਨ ਵੱਧਦਾ ਘੱਟਦਾ, ਇਹਦਾ ਕਰਕੇ ਵੀ ਸਾਨੂੰ ਜਿਹੜੇ ਕਮਜ਼ੋਰ ਲੋਕ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਇਮਿਊਨਿਟੀ ਥੋੜ੍ਹੀ ਵੀਕ ਹੁੰਦੀ ਹੈ, ਇਸ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਨੇ ਉਹ ਜ਼ਿਆਦਾ ਘੇਰ ਲੈਂਦੀਆਂ, ਜਿਨ੍ਹਾਂ ਦੇ ਵਿੱਚ ਕਾਮਨ ਸਿੰਪਟਮ ਕਈ ਵਾਰੀ ਹਲਕਾ ਬੁਖਾਰ ਹੋ ਜਾਂਦਾ, ਤੇਜ਼ ਵੀ ਹੋ ਸਕਦਾ ਬੁਖਾਰ ਕਈ ਵਾਰੀ, ਨੱਕ ਦੇ ਵਿੱਚੋਂ ਪਾਣੀ ਵਗਣਾ, ਗਲਾ ਖਰਾਬ ਹੋ ਜਾਣਾ, ਛਿੱਕਾਂ ਬਹੁਤ ਜ਼ਿਆਦੀਆਂ ਆਉਣੀਆਂ, ਸਾਰਾ ਸਰੀਰ ਦਰਦ ਕਰਨਾ, ਥਕਾਵਟ ਰਹਿਣੀ, ਖਾਂਸੀ, ਜ਼ੁਕਾਮ, ਇਸ ਤਰ੍ਹਾਂ ਦੀਆਂ ਮੁਸ਼ਕਿਲਸ ਆ ਜਾਂਦੀਆਂ। ਹੁਣ ਇਹਦੀ ਸਾਵਧਾਨੀ ਵਿੱਚ ਕੀ ਹੁੰਦਾ? ਇੱਕ ਤਾਂ ਆਪਣੀ ਖੁਰਾਕ ਦਾ ਧਿਆਨ ਰੱਖਣਾ, ਜਿਵੇਂ ਮੌਸਮੀ ਫਲ ਖਾਣੇ ਤਾਜ਼ੇ ਜਿਹੜੇ ਆ, ਆਪਣੇ ਆਪ ਨੂੰ ਹਾਈਡਰੇਟ ਰੱਖਣਾ, ਜ਼ਿਆਦਾ ਮਿੱਠੇ ਵਾਲੀਆਂ, ਜ਼ਿਆਦਾ ਸਟਰੀਟ ਫੂਡ ਨਹੀਂ ਖਾਣਾ। ਭੀੜ ਭੜੱਕੇ ਵਾਲੀ ਜਿਹੜੀ ਜਗ੍ਹਾ, ਉੱਥੇ ਕੋਸ਼ਿਸ਼ ਕਰੋ ਕਿ ਨਾ ਜਾਓ। ਨਾ ਜੇ ਕਿਤੇ ਜ਼ਰੂਰੀ ਜਾਣਾ ਵੀ ਪਵੇ ਤਾਂ ਮਾਸਕ ਦੀ ਵਰਤੋਂ ਕਰੋ। ਖਾਸ ਕਰਕੇ ਅਗਰ ਤੁਹਾਨੂੰ ਜਾਂ ਤੁਹਾਡੇ ਕਿਸੇ ਘਰ ਦੇ ਜਾਂ ਨੀਅਰ ਡੀਅਰ ਨੂੰ ਲਾਗੇ ਬੰਨੇ ਬੁਖਾਰ ਹੈਗਾ ਤਾਂ ਉਹਨੂੰ ਆਈਸੋਲੇਟ ਰੱਖੋ, ਉਹਨੂੰ ਥੋੜ੍ਹਾ ਦੂਜੀ ਫੈਮਿਲੀ ਤੋਂ ਅਲੱਗ ਰੱਖੋ, ਤਾਂ ਕਿ ਕਿਉਂਕਿ ਵਾਇਰਲ ਇੱਕ ਦੂਜੇ ਤੋਂ ਅੱਗੇ ਡਰੋਪਲੇਟ ਇਨਫੈਕਸ਼ਨ ਜਿਹੜੀ ਉਹ ਫੈਲ ਜਾਂਦੀ ਹੈ। ਇਸ ਕਰਕੇ ਨੀਂਦ ਆਪਣੀ ਪ੍ਰੋਪਰ ਲਓ, ਪਾਣੀ ਪੂਰਾ ਪੀਓ, ਖੁਰਾਕ ਚੰਗੀ ਖਾਓ, ਆਪਣੀ ਇਮਿਊਨਿਟੀ ਨੂੰ ਬਰਕਰਾਰ ਰੱਖੋ, ਸਟਰੈਸ ਫਰੀ ਇਨਵਾਇਰਮੈਂਟ ਨੂੰ ਬਣਾ ਕੇ ਰੱਖੋ, ਐਕਸਰਸਾਈਜ਼, ਤੁਰਦੇ ਫਿਰਦੇ ਰਹੋ, ਆਪਣੇ ਘਰ ਦੇ ਵਿੱਚ ਐਕਟਿਵ ਰਹੋ ਔਰ ਬਿਨਾਂ ਮਤਲਬ ਤੋਂ ਕਿਸੇ ਭੀੜ ਭੜੱਕੇ ਵਾਲੀ ਜਗ੍ਹਾ 'ਤੇ, ਜਿੱਥੇ ਓਵਰ ਕਰਾਊਡਿੰਗ ਆ ਜਾਂ ਜਿੱਥੇ ਇਹ ਵਾਇਰਲ ਫੀਵਰ ਜਾਂ ਅੱਖਾਂ ਦੇ ਰੋਗ ਫੈਲੇ ਹੋਏ ਆ, ਉੱਥੇ ਜਾਣ ਤੋਂ ਪਰਹੇਜ਼ ਕਰੋ। ਉਬਾਲਿਆ ਹੋਇਆ ਪਾਣੀ ਪੀਓ, ਆਪਣੇ ਹੱਥਾਂ ਨੂੰ ਚੰਗੀ ਤਰ੍ਹਾਂ ਸਾਫ਼ ਰੱਖੋ, ਮਾਸਕ ਲਗਾ ਕੇ ਰੱਖੋ। ਆਪਣੇ ਟਾਵਲ ਜਾਂ ਹੋਰ ਕੋਈ ਯੂਟੈਂਸਿਲਸ ਵਗੈਰਾ, ਜਿਹੜੇ ਕੋਈ ਬਰਤਨ ਵਗੈਰਾ ਤੁਸੀਂ ਵਰਤਦੇ ਹੋ, ਕੋਈ ਰੁਮਾਲ ਵਗੈਰਾ ਯੂਜ਼ ਕਰਦੇ ਹੋ, ਉਹਨੂੰ ਅਲੱਗ ਰੱਖੋ। ਆਪਣੇ ਘਰ ਦੇ ਕਮਰਿਆਂ ਦੇ ਜਿਹੜੇ ਦਰਵਾਜ਼ਿਆਂ ਦੇ ਜਾਂ ਕੋਈ ਵਾਸ਼ਰੂਮ ਦੇ ਉਹ ਡੋਰ ਹੈਂਡਲਸ ਵਗੈਰਾ ਨੇ, ਉਹਨਾਂ ਨੂੰ ਵੀ ਕਲੀਨ ਕਰਕੇ ਰੱਖੋ ਔਰ ਪਬਲਿਕ ਟੋਇਲਟ, ਪਬਲਿਕ ਵਾਸ਼ਰੂਮ ਨੂੰ ਨਾ ਵਰਤੋ, ਉਹ ਤੋਂ ਬਚਾਅ ਰੱਖੋ ਜਿੰਨਾ ਵੀ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਕਰ ਸਕਦੇ। ਔਰ ਜ਼ਿਆਦਾ ਪ੍ਰੋਬਲਮਸ ਅਗਰ ਆਉਂਦੀਆਂ ਨੇ ਤਾਂ ਟਾਈਮ ਨਾਲ ਡਾਕਟਰ ਦੀ ਸਲਾਹ ਲੈ ਕੇ ਦਵਾਈ ਲਓ, ਆਪਣੇ ਆਪ ਕੋਈ ਦਵਾਈਆਂ ਨਾ ਲਓ, ਕਿਉਂ ਇਹ ਕੁਦਰਤੀ ਆਫਤ ਜਿਹੜੀ ਆ ਜਾਂਦੀ ਹੈ ਫਲੱਡ ਦੀ, ਕਈ ਵਾਰੀ ਨਾਲ ਉਹ ਇਹ ਬਿਮਾਰੀਆਂ ਵੀ ਕਈ ਤਰ੍ਹਾਂ ਦੀਆਂ ਲੈ ਆਉਂਦੀ ਹੈ। ਕਿਉਂ ਪਾਣੀ ਤਾਂ ਕਈ ਵਾਰੀ ਲੰਘ ਜਾਂਦਾ, ਉਸ ਤੋਂ ਬਾਅਦ ਵਿੱਚ ਫਿਰ ਬਿਮਾਰੀਆਂ ਸ਼ੁਰੂ ਹੋ ਜਾਂਦੀਆਂ। ਔਰ ਉਮੀਦ ਹੈ ਕਿ ਤੁਹਾਨੂੰ ਇੰਨਾ ਉਪਰਾਲਾ ਮੇਰਾ ਠੀਕ ਲੱਗਾ ਹੋਊਗਾ। ਮੇਰੀ ਗੁਜ਼ਾਰਿਸ਼ ਬੇਨਤੀ ਹੈ ਕਿ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰੋ। ਅਗਰ ਤੁਹਾਨੂੰ ਠੀਕ ਲੱਗਦਾ ਵੀਡੀਓ ਨੂੰ ਲਾਈਕ ਕਰ ਦਿਓ, ਜੇ ਨਹੀਂ ਚੰਗਾ ਲੱਗਦਾ ਤਾਂ ਡਿਸਲਾਈਕ ਕਰ ਦਿਓ। ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਸਤਿ ਸ੍ਰੀ ਅਕਾਲ।